ਮੇਰੀ ਉਮਰ 27 ਸਾਲ ਸੀ ਤੇ ਹਾਲੇ ਤੱਕ ਕੋਈ ਬੱਚਾ ਵੀ ਨਹੀਂ ਹੋਇਆ ਸੀ। ਵਿਆਹ ਨੂੰ ਪੂਰਾ 1 ਸਾਲ ਹੋ ਗਿਆ ਸੀ। ਬਸ ਇਸੇ ਉਡੀਕ ਵਿੱਚ ਸੀ ਕਿ ਬੱਚਾ ਕਦੋਂ ਹੋਊਗਾ। ਮੇਰਾ ਘਰ ਵਾਲਾ ਕੁਝ ਨਹੀਂ ਕਰਦਾ ਸੀ, ਆਪਣੇ ਪਰਿਵਾਰ ਦੇ ਪੈਸਿਆਂ 'ਤੇ ਹੀ ਐਸ਼ ਕਰਦਾ ਸੀ, ਕਿਉਂਕਿ ਮੇਰੇ ਸਹੁਰੇ ਦਾ ਵਧੀਆ ਕਾਰੋਬਾਰ ਸੀ। ਪਰ ਕਈ ਵਾਰੀ ਕੁਝ ਅਜਿਹਾ ਹੋ ਜਾਂਦਾ ਹੈ ਜਿਸ ਦੀ ਅਸੀਂ ਉਮੀਦ ਨਹੀਂ ਕਰਦੇ। ਉਹੀ ਮੇਰੇ ਨਾਲ ਹੋਇਆ ਸੀ। ਇੱਕ ਦਿਨ ਦੀ ਗੱਲ ਸੀ, ਅਚਾਨਕ ਮੇਰੇ ਸਹੁਰੇ ਦੀ ਸਿਹਤ ਖਰਾਬ ਹੋ ਗਈ। ਉਸ ਨੂੰ ਆਪਣੇ ਕਾਰੋਬਾਰ ਦੀ ਫਿਕਰ ਸੀ, ਕਿਉਂਕਿ ਮੇਰਾ ਘਰ ਵਾਲਾ ਕੁਝ ਵੀ ਨਹੀਂ ਕਰਦਾ ਸੀ ਤੇ ਮੇਰੇ ਸਹੁਰੇ ਨੂੰ ਘਰ ਆਉਣਾ ਪਿਆ। ਕਾਰੋਬਾਰ ਸਾਂਭਣ ਲਈ ਮੇਰੇ ਘਰ ਵਾਲੇ ਨੂੰ ਜਾਣਾ ਪਿਆ। ਦੋਸਤੋ, ਇਹ ਕਹਾਣੀ ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ, ਕਿਉਂਕਿ ਜਿਸ ਤਰੀਕੇ ਨਾਲ ਮੇਰੇ ਸਹੁਰੇ ਨੇ ਕੀਤਾ ਤਾਂ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ ਤੇ ਮੈਂ ਦੱਸਣ ਜਾ ਰਹੀ ਹਾਂ। ਮੈਂ ਆਪਣਾ ਕੰਮ ਕਰ ਰਹੀ ਸੀ ਤੇ ਮੇਰਾ ਘਰ ਵਾਲਾ ਆਪਣੇ ਕਮਰੇ ਵਿੱਚ ਸੀ। ਅਚਾਨਕ ਹੀ ਉਸ ਨੂੰ ਫੋਨ ਆਇਆ ਅਤੇ ਉਹ ਫੋਨ ਦੇ ਉੱਤੇ ਗੱਲਾਂ ਕਰ ਰਿਹਾ ਸੀ ਕਿ ਕੀ ਹੋਇਆ ਤੇ ਬਹੁਤ ਹੀ ਜ਼ਿਆਦਾ ਹੈਰਾਨ ਸੀ ਤੇ ਘਬਰਾ ਵੀ ਗਿਆ ਸੀ। ਮੇਰੇ ਸਹੁਰੇ ਦਾ ਫੋਨ ਸੀ। ਉਸ ਨੇ ਕਿਹਾ ਸੀ ਕਿ ਮੇਰੀ ਸਿਹਤ ਖਰਾਬ ਹੈ, ਇਸ ਲਈ ਤੂੰ ਛੇਤੀ ਇੱਥੇ ਆ। ਮੇਰਾ ਤਾਂ ਹੋਸ਼ ਹੀ ਉੱਡ ਗਿਆ ਸੀ, ਕਿਉਂਕਿ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ ਸੀ। ਉਹ ਕਹਿ ਰਹੇ ਸੀ ਕਿ ਮੇਰੇ ਸਰੀਰ ਵਿੱਚ ਬਹੁਤ ਦਰਦ ਹੈ। ਮੈਂ ਸਾਰੀ ਗੱਲ ਸੁਣ ਰਹੀ ਸੀ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਸੀਰੀਅਸ ਹੋ ਕੇ ਸੁਣ ਰਿਹਾ। ਮੇਰਾ ਘਰ ਵਾਲਾ ਬੜਾ ਸੀਰੀਅਸ ਹੋ ਕੇ ਸੁਣ ਰਿਹਾ ਸੀ ਤੇ ਮੈਂ ਸੋਚ ਰਹੀ ਸੀ ਕਿ ਅਜਿਹਾ ਮੇਰੇ ਸਹੁਰੇ ਨੂੰ ਕੀ ਹੋ ਗਿਆ। ਉਸ ਨੇ ਫੋਨ ਰੱਖ ਦਿੱਤਾ ਤੇ ਤਿਆਰ ਹੋ ਕੇ ਜਾਣ ਲੱਗਾ। ਜਦੋਂ ਮੈਂ ਪੁੱਛਿਆ ਕਿ ਕਿੱਥੇ ਜਾ ਰਹੇ ਹੋ, ਤਾਂ ਉਸ ਨੇ ਕਿਹਾ ਕਿ ਪਾਪਾ ਦੀ ਸਿਹਤ ਖਰਾਬ ਹੈ, ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਹੈ, ਇਸ ਲਈ ਮੈਂ ਜਾ ਰਿਹਾ ਹਾਂ। ਮੈਨੂੰ ਫਿਰ ਉਹਨਾਂ ਕੋਲ ਜਾਣਾ ਹੀ ਪੈਣਾ। ਉਹ ਉਹਨਾਂ ਨੂੰ ਦੁਕਾਨ ਤੋਂ ਹਸਪਤਾਲ ਲੈ ਕੇ ਗਿਆ ਅਤੇ ਦਵਾਈ ਦਵਾ ਕੇ ਘਰ ਲੈ ਕੇ ਆਏ ਅਤੇ ਜਦੋਂ ਘਰ ਆਏ ਤਾਂ ਮੈਂ ਪੁੱਛਿਆ ਤਾਂ ਕੀ ਹੋਇਆ, ਤਾਂ ਮੇਰੇ ਘਰ ਵਾਲੇ ਨੇ ਦੱਸਿਆ ਕਿ ਉਹਨਾਂ ਨੂੰ ਦਿਲ ਦੇ ਦੌਰੇ ਦੀ ਸ਼ਿਕਾਇਤ ਹੋਈ ਹੈ ਅਤੇ ਡਾਕਟਰ ਨੇ ਉਹਨਾਂ ਨੂੰ ਆਰਾਮ ਕਰਨ ਲਈ ਕਿਹਾ ਹੈ, ਇਸ ਲਈ ਅੱਜ ਤੋਂ ਬਾਅਦ ਪਾਪਾ ਆਰਾਮ ਕਰਨਗੇ, ਇਹ ਦੁਕਾਨ 'ਤੇ ਨਹੀਂ ਜਾਣਗੇ, ਇਹਨਾਂ ਉੱਤੇ ਕੰਮ ਦਾ ਬੋਝ ਨਹੀਂ ਪਾਉਣਾ। ਹੁਣ ਇਹ ਗੱਲ ਸੁਣ ਕੇ ਮੈਂ ਬੜੀ ਘਬਰਾ ਗਈ ਸੀ। ਇੰਨਾ ਕਹਿ ਕੇ ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਦੁਕਾਨ ਵਿੱਚ ਜਾ ਰਿਹਾ ਹਾਂ, ਤੂੰ ਪਾਪਾ ਦਾ ਧਿਆਨ ਰੱਖੀਂ, ਉਹਨਾਂ ਨੂੰ ਜੋ ਚਾਹੀਦਾ ਹੋਵੇ ਉੱਥੇ ਹੀ ਦੇ ਦੇਈਂ। ਥੋੜ੍ਹੇ ਚਿਰ ਬਾਅਦ ਉਹ ਚਲਾ ਗਿਆ ਤੇ ਘਰ ਵਿੱਚ ਮੈਂ ਤੇ ਮੇਰਾ ਸਹੁਰਾ ਹੀ ਸੀ। ਮੇਰਾ ਘਰ ਵਾਲਾ ਅੱਧੀ ਰਾਤ ਨੂੰ ਹੀ ਆਉਂਦਾ ਸੀ, ਕਿਉਂਕਿ ਹੁਣ ਉਹ ਦੁਕਾਨ 'ਤੇ ਜ਼ਿਆਦਾ ਸਮੇਂ ਰਹਿੰਦਾ। ਉਸ ਸਮੇਂ ਇੱਕ ਆਦਮੀ ਦਾ ਉੱਥੇ ਰਹਿਣਾ ਬਹੁਤ ਜ਼ਰੂਰੀ ਹੁੰਦਾ ਸੀ, ਕਿਉਂਕਿ ਜੋ ਕੰਮ ਕਰਨ ਵਾਲੇ ਹੁੰਦੇ ਸੀ ਉਹ ਸਭ ਰਾਤ ਨੂੰ ਚਲੇ ਜਾਂਦੇ। ਸ਼ਾਮ ਦੇ 8 ਵੱਜ ਗਏ ਸੀ। ਮੈਂ ਉਸ ਨੂੰ ਉਡੀਕ ਰਹੀ ਸੀ। ਫਿਰ ਮੈਂ ਆਪਣੀ ਤੇ ਆਪਣੇ ਸਹੁਰੇ ਲਈ ਰੋਟੀ ਬਣਾਈ ਤੇ ਤਿਆਰ ਕਰਕੇ ਉਹਨਾਂ ਦੇ ਕਮਰੇ ਵਿੱਚ ਦੇਣ ਲਈ ਗਈ।
ਮੇਰਾ ਸਹੁਰਾ ਸੁੱਤਾ ਪਿਆ ਸੀ। ਮੈਂ ਉਹਨਾਂ ਨੂੰ ਜਗਾਇਆ ਅਤੇ ਕਿਹਾ ਕਿ ਤੁਸੀਂ ਰੋਟੀ ਖਾ ਲਓ। ਉਹ ਇੱਕਦਮ ਉੱਠੇ ਅਤੇ ਰੋਟੀ ਖਾਣ ਲੱਗੇ। ਇਸ ਤੋਂ ਬਾਅਦ ਉਹਨਾਂ ਨੇ ਦਵਾਈ ਵੀ ਲੈਣੀ ਸੀ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਰੋਟੀ ਖਾਈ ਤਾਂ ਮੈਂ ਉਹਨਾਂ ਦੇ ਭਾਂਡੇ ਲੈ ਕੇ ਰਸੋਈ ਵਿੱਚ ਆ ਗਈ ਸੀ, ਕਿਉਂਕਿ ਮੈਂ ਵੀ ਰੋਟੀ ਖਾਣੀ ਸੀ। ਜਿੱਦਾਂ ਹੀ ਮੈਂ ਰੋਟੀ ਖਾਣ ਲੱਗੀ, ਇੱਕ ਘੰਟੇ ਤੋਂ ਬਾਅਦ ਮੈਂ ਉਹਨਾਂ ਲਈ ਗਰਮ ਦੁੱਧ ਲੈ ਕੇ ਗਈ, ਕਿਉਂਕਿ ਉਹਨਾਂ ਨੇ ਦੁੱਧ ਨਾਲ ਵੀ ਦਵਾਈ ਲੈਣੀ ਹੁੰਦੀ ਸੀ। ਜਿੱਦਾਂ ਹੀ ਮੈਂ ਉਹਨਾਂ ਦੇ ਕਮਰੇ ਵਿੱਚ ਗਈ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡਾ ਦੁੱਧ ਪਿਆ ਹੈ, ਪੀ ਲਓ, ਅਤੇ ਪੁੱਛਿਆ ਕਿ ਤੁਸੀਂ ਆਪਣੀ ਦਵਾਈ ਲੈ ਲਈ ਅਤੇ ਹੁਣ ਆਰਾਮ ਕਰ ਲਓ। ਉਸ ਦਿਨ ਉਹਨਾਂ ਨੇ ਮੈਨੂੰ ਕੁਝ ਨਾ ਕਿਹਾ ਅਤੇ ਕਿਹਾ, ਠੀਕ ਹੈ, ਇੱਥੇ ਰੱਖ ਦੇ, ਮੈਂ ਲੈ ਲਾਂਗਾ। ਮੈਂ ਉਹਨਾਂ ਦੇ ਕਮਰੇ 'ਚੋਂ ਬਾਹਰ ਆ ਗਈ ਸੀ ਅਤੇ ਦਵਾਈ ਸਾਹਮਣੇ ਰੱਖ ਦਿੱਤੀ, ਪਰ ਉਹ ਸੌਂ ਗਏ ਅਤੇ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਉਸ ਦਿਨ ਤੋਂ ਬਾਅਦ ਮੈਂ ਇੱਦਾਂ ਹੀ ਸਮਾਂ ਨਿਕਲ ਗਿਆ। ਮੈਂ ਦੁਪਹਿਰ ਨੂੰ ਜਦੋਂ ਮੇਰਾ ਘਰ ਵਾਲਾ ਆਇਆ, ਥੋੜ੍ਹੀ ਦੇਰ ਰੁਕੇ ਅਤੇ ਫਿਰ ਚਲਾ ਗਿਆ। ਸ਼ਾਮ ਨੂੰ ਅਸੀਂ ਦੋਨਾਂ ਨੇ ਰੋਟੀ ਖਾਧੀ ਅਤੇ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਦੁੱਧ ਦੇਣ ਗਈ ਤਾਂ ਉਹ ਕਹਿਣ ਲੱਗੇ ਕਿ ਵਿਨੀਸ਼ਾ, ਤੂੰ ਥੋੜ੍ਹੀ ਦੇਰ ਮੇਰੇ ਪੈਰ ਘੁੱਟ ਦੇ, ਮੇਰੇ ਪੈਰਾਂ ਵਿੱਚ ਬਹੁਤ ਦਰਦ ਹੈ। ਮੈਂ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦੇ ਪੈਰ ਘੁੱਟਣ ਲੱਗੀ, ਕਿਉਂਕਿ ਇਹ ਤਾਂ ਮੇਰਾ ਫਰਜ਼ ਸੀ। ਪਰ ਮੈਂ ਦੇਖਿਆ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਕੁਝ ਨਹੀਂ, ਬਸ ਇੱਦਾਂ ਹੀ। ਪਰ ਮੈਂ ਜ਼ੋਰ ਦਿੱਤਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਤੇਰੀ ਸੱਸ ਦੀ ਯਾਦ ਆ ਰਹੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਕੋਈ ਤਕਲੀਫ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ, ਮੈਂ ਇਹਨਾਂ ਨੂੰ ਫੋਨ ਕਰਕੇ ਬੁਲਾ ਲੈਂਦੀ ਹਾਂ। ਉਹਨਾਂ ਨੇ ਕਿਹਾ, ਮੈਂ ਠੀਕ ਹਾਂ, ਬਸ ਤੇਰੀ ਸੱਸ ਦੀ ਯਾਦ ਆ ਗਈ। ਤੈਨੂੰ ਪਤਾ ਹੀ ਹੈ ਮੈਂ ਉਸ ਦੇ ਜਾਣ ਤੋਂ ਬਾਅਦ ਕਿੰਨਾ ਇਕੱਲਾ ਰਹਿ ਗਿਆ ਅਤੇ ਮੇਰਾ ਦਿਲ ਹੀ ਨਹੀਂ ਲੱਗਦਾ। ਮੈਂ ਅੰਦਰੋਂ ਬਿਲਕੁਲ ਹੀ ਟੁੱਟ ਚੁੱਕਾ ਹਾਂ। ਉਸ ਦੀ ਯਾਦ ਆਉਂਦੀ ਹੈ ਤਾਂ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੋ ਲੋਕ ਚਲੇ ਜਾਂਦੇ ਨੇ ਉਹ ਕਦੀ ਵਾਪਸ ਨਹੀਂ ਆਉਂਦੇ। ਉਹਨਾਂ ਨੇ ਕਿਹਾ, ਹਾਂ, ਤੂੰ ਸਹੀ ਕਹਿ ਰਹੀ ਹੈ, ਪਰ ਮੈਂ ਕੀ ਕਰਾਂ, ਮੇਰਾ ਦਿਲ ਹੀ ਨਹੀਂ ਮੰਨਦਾ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਉਸ ਦੇ ਜਾਣ ਤੋਂ ਬਾਅਦ ਮੈਂ ਬਿਲਕੁਲ ਟੁੱਟ ਗਿਆ। ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਕੁਝ ਅਜੀਬ ਹੀ ਫੀਲ ਹੋ ਰਿਹਾ ਸੀ। ਮੈਨੂੰ ਲੱਗਾ ਜਿੱਦਾਂ ਉਹ ਕੁਝ ਕਹਿਣਾ ਚਾਹੁੰਦੇ ਹੋਣ। ਉਹ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੱਤਾ ਅਤੇ ਮੇਰੇ ਗਲੇ ਲੱਗ ਗਏ। ਮੈਂ ਉਹਨਾਂ ਨੂੰ ਮਨ੍ਹਾ ਕੀਤਾ ਕਿ ਤੁਸੀਂ ਰੋਵੋ ਨਾ, ਨਹੀਂ ਤਾਂ ਜ਼ਿਆਦਾ ਬਿਮਾਰ ਹੋ ਜਾਓਗੇ।
ਪਰ ਉਹ ਮੇਰੀ ਗੱਲ ਨੂੰ ਸੁਣ ਹੀ ਨਹੀਂ ਰਹੇ ਸੀ। ਬਹੁਤ ਦੇਰ ਸਮਝਾਉਣ ਤੋਂ ਬਾਅਦ ਉਹ ਚੁੱਪ ਹੋ ਗਏ ਤੇ ਸੌਂ ਗਏ। ਦੂਜੇ ਦਿਨ ਵੀ ਇਹੀ ਹਾਲ ਸੀ। ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ ਤਾਂ ਉਹ ਫੇਰ ਰੋਣ ਲੱਗੇ। ਮੈਂ ਸੋਚਿਆ ਕਿ ਹੁਣ ਕੀ ਕਰ ਸਕਦੇ ਹਾਂ। ਉਹਨਾਂ ਨੂੰ ਕਿੱਦਾਂ ਇਸ ਚਿੰਤਾ ਤੋਂ ਬਾਹਰ ਕੱਢਾਂ ਕਿ ਤੁਸੀਂ ਰੋਜ਼ ਇੱਦਾਂ ਕਰਦੇ ਰਹੋਗੇ ਤਾਂ ਮੈਨੂੰ ਵੀ ਔਖਾ ਹੈ। ਦੱਸੋ, ਮੈਂ ਤੁਹਾਡੇ ਲਈ ਕੀ ਕਰ ਸਕਦੀ ਹਾਂ? ਉਹਨਾਂ ਨੇ ਕਿਹਾ, ਕੁਝ ਨਹੀਂ, ਬਸ ਮੇਰਾ ਮਨ ਉਦਾਸ ਹੈ, ਜੋ ਮੈਂ ਚਾਹੁੰਦਾ ਹਾਂ। ਜਦੋਂ ਮੈਂ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਬਹੁਤ ਦਿਨ ਹੋ ਗਏ ਮੈਂ ਉੱਥੇ ਨਹੀਂ ਗਿਆ ਤੇ ਨਾ ਹੀ ਮੈਂ ਆਪਣਾ ਮਨਪਸੰਦ ਕੰਮ ਕੀਤਾ। ਜੇ ਤੂੰ ਬੁਰਾ ਨਾ ਮੰਨੇ ਤਾਂ ਮੇਰੀ ਮਦਦ ਕਰ ਦੇ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਖੁੱਲ੍ਹ ਕੇ ਦੱਸੋ, ਤਾਂ ਉਹਨਾਂ ਨੇ ਕਿਹਾ ਕਿ ਮੈਂ ਥੋੜ੍ਹੀ ਦੇਰ ਚੈੱਸ ਖੇਡਣੀ ਚਾਹੁੰਦਾ ਹਾਂ ਤੇ ਉਹ ਵੀ ਡਰਾਇੰਗ ਰੂਮ ਵਿੱਚ ਬਹਿ ਕੇ। ਮੈਂ ਉਹਨਾਂ ਨੂੰ ਕਿਹਾ ਕਿ ਪਾਪਾ, ਤੁਹਾਨੂੰ ਡਾਕਟਰ ਨੇ ਮਨ੍ਹਾ ਕੀਤਾ ਹੈ ਜ਼ਿਆਦਾ ਸਟ੍ਰੈਸ ਲੈਣ ਤੋਂ, ਤੁਹਾਨੂੰ ਰੈਸਟ ਕਰਨੀ ਚਾਹੀਦੀ ਹੈ। ਜੇ ਤੁਹਾਡੇ ਮੁੰਡੇ ਨੂੰ ਪਤਾ ਲੱਗਾ ਤਾਂ ਉਹ ਗੁੱਸੇ ਹੋਣਗੇ। ਪਰ ਪਾਪਾ ਨੇ ਕਿਹਾ ਕਿ ਨਹੀਂ, ਬਸ ਉਸ ਨੂੰ ਕੁਝ ਪਤਾ ਨਹੀਂ ਲੱਗਣਾ, ਚੱਲ ਆਪਾਂ ਦੋਨੋਂ ਜਾ ਕੇ ਚੈੱਸ ਖੇਡਦੇ ਹਾਂ। ਫਿਰ ਅਸੀਂ ਪੂਰਾ ਇੱਕ ਘੰਟਾ ਚੈੱਸ ਖੇਡੀ। ਹੁਣ ਉਹ ਬਹੁਤ ਖੁਸ਼ ਲੱਗ ਰਹੇ ਸੀ ਤੇ ਬੜਾ ਫਰੈਸ਼ ਫੀਲ ਕਰ ਰਹੇ ਸੀ। ਹੁਣ ਇੱਦਾਂ ਰੋਜ਼ ਹੁੰਦਾ ਸੀ, ਜਦੋਂ ਵੀ ਅਸੀਂ ਰੋਟੀ ਖਾ ਕੇ ਹਟਦੇ ਤਾਂ ਅਸੀਂ ਇੱਕ ਘੰਟਾ ਚੈੱਸ ਖੇਡਦੇ ਸੀ, ਜਿਸ ਦੇ ਨਾਲ ਉਹ ਬਹੁਤ ਹੀ ਖੁਸ਼ ਹੁੰਦੇ ਅਤੇ ਥੱਕ ਕੇ ਸੌਂ ਜਾਂਦੇ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।